ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੀਆਂ ਵੀ ਸੰਗਤਾਂ ਇਸ ਸਮੇਂ ਬੈਠੀਆਂ ਟੀਵੀ ਦੇ ਉੱਪਰ ਜਾਂ ਮੋਬਾਈਲ ਦੇ ਉੱਪਰ ਸਾਨੂੰ ਦੇਖ ਰਹੀਆਂ ਨੇ, ਦਾਤਾ ਸੱਚਾ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਉਹ ਪੂਰੀਆਂ ਕਰੀ ਮੇਰੇ ਮਾਲਕ ਸੱਚਾ ਪਾਤਸ਼ਾਹ। ਤੇ ਸ਼ੁਭਰੀਤ ਮੇਰੇ ਬੇਟਾ ਅੱਜ ਨਹਾ ਲਿਆ, ਅੱਜ ਧੁੱਪ ਦੇ ਵਿੱਚ ਘੁੰਮ ਰਿਹਾ ਸੋਹਣਾ ਕਾਕਾ। ਧੁੱਪ ਨਿਕਲਿਆ ਹੀ ਮੌਸਮ ਹੋ ਗਿਆ ਸਾਫ਼, ਉੱਪਰ ਨੀਲਾ ਆਸਮਾਨ ਤੁਹਾਨੂੰ ਸਾਰਿਆਂ ਨੂੰ ਦਿਖਦਾ ਹੀ ਹੋਣਾ। ਇਹ ਹੁਣ ਤਿਆਰ ਹੋਈ ਵੀ ਹੈ ਵੀ ਕਹਿੰਦੀ ਆਪਾਂ ਨੇ ਜਾਣਾ ਏ ਅੱਜ ਜੀ, ਸਾਡੀ ਜੈਸਮੀਨ ਦਾ ਹੈਗਾ ਹੈਪੀ ਵਾਲਾ ਬਰਥਡੇ ਹੈ ਨਾ।
ਮੇਰੇ ਮੈਂ ਆਉਂਗੀ।
ਕਿਆ ਲਿਆਉਂਗੀ? ਸ ਪਹਿਲਾਂ ਨੂੰ ਛੱਡ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ ਇੱਧਰ, ਸਤਿ ਸ੍ਰੀ ਅਕਾਲ ਬੁਲਾਓ।
ਟੀਚਰ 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 ਲੈ ਆਉਂਗੀ।
ਕਿਆ ਲੈ ਕੇ ਆਉਂਗੀ?
ਟੀਚਰ।
ਗਿਫਟ ਕਿਹਦੇ ਵਾਸਤੇ?
ਦੀਦੀ ਬਾਤ।
ਨਹੀਂ ਪਤਾ, ਆਪਾਂ ਨੇ ਗਿਫਟ ਨਹੀਂ ਲੈ ਕੇ ਆਉਣਾ ਹੈਗਾ।
ਲੈ ਕੇ ਆਉਣਾ।
ਹਾਂ, ਦੀਦੀ ਵਾਸਤੇ?
ਦੀਦੀ ਦਾ। ਹਾਂ।
ਸੱਚੀ ਹੋ? ਅੱਛਾ ਜੀ, ਪਹਿਲਾਂ ਜਾਣਾ ਜੀ ਅਸੀਂ ਹੁਣ ਸ਼੍ਰੀ ਚਮਕੌਰ ਸਾਹਿਬ ਨੂੰ, ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਤਾਂ ਅਰਦਾਸ ਬੇਨਤੀ ਕਰਕੇ ਆਉਣੀ ਹੈ ਜੀ, ਨਾਲੇ ਜੈਸਮੀਨ ਦੇ ਨਾਂ ਦੀ ਇਹ ਦੇਗ ਕਰਵਾ ਦਾਂਗੇ ਉਹਦੀ ਤੰਦਰੁਸਤੀ ਦੀ ਅਤੇ ਉਹਦੀ ਲੰਬੀ ਉਮਰ ਦੀ, ਹੈ ਨਾ, ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹੇ। ਤੇ ਨੰਬਰ ਦੋ, ਨਾਲੇ ਜੀ ਮੋਟਰਸਾਈਕਲ ਲੈ ਕੇ ਮੇਰੀ ਸਾਸੂ ਮਾਂ ਕਹਿੰਦੀ ਤੂੰ ਮੇਰੇ ਕੋਲ ਨਹੀਂ ਆਇਆ ਹਲ, ਕਹਿੰਦੀ ਮੈਂ ਵੀ ਸ਼ਗਨ ਮਨਾਉਣਾ ਹੈ, ਤਾਂ ਭਾਈ ਉਹਦੀ ਵੀ ਤਮੰਨਾ ਪੂਰੀ ਕਰਨੀ ਪੈਣੀ। ਹੁਣ ਉੱਥੇ ਨੂੰ ਵੀ ਜਾਂਦੇ ਮੋਟਰਸਾਈਕਲ ਲੈ ਕੇ, ਅੱਜ ਮੋਟਰਸਾਈਕਲ 'ਤੇ ਹੀ ਬਣਾ ਲਿਆ ਪਲਾਨ। ਸ਼ੁਭਰੀਤ ਦਾ ਕੱਲ੍ਹ ਪਰਸੋਂ ਦੀ ਮਗਰ ਪਈ ਵੀ ਪਾਪਾ ਮੋਟਰਸਾਈਕਲ ਲਿਆਉਂਦਾ ਵੀ ਮੈਨੂੰ ਘੁਮਾ ਕੇ ਨਹੀਂ ਲੈ ਕੇ ਆਇਆ ਕਿਤੇ।
ਥੱਲੇ ਵੀ ਆ ਬਹੁਤ।
ਉਰੇ ਆ ਕੇ ਦੱਸ, ਵਿੱਚ ਵਿੱਚ ਆ ਕੇ ਦੱਸ, ਵਿੱਚ ਆ ਕੇ ਦੱਸ, ਉਰੇ ਆ, ਉਰੀ ਛੱਡ ਜਾਣੀ ਮੈਂ, ਲੈ ਕੇ ਨਹੀਂ ਜਾਣੀ ਨਹੀਂ ਜੇ ਮੇਰੇ ਕੋਲ ਨਾ ਆਈ। ਆ ਗਈ। ਹਾਂ ਹਾਂ ਦੱਸ, ਮੋਟਰਸਾਈਕਲ ਕਿੱਥੇ ਆ?
ਥੱਲੇ।
ਥੱਲੇ ਆ ਮੋਟਰਸਾਈਕਲ। ਹਾਂ, ਫਿਰ ਹੁਣ ਫਿਰ ਮੋਟਰਸਾਈਕਲ ਲੈ ਕੇ ਚੱਲ ਜਾਣਾ, ਮੇਰੇ ਨਾਲ ਜਾਣਾ ਤਾਂ ਮੋਟਰਸਾਈਕਲ 'ਤੇ ਬੈਠ ਕੇ ਜਾਣਾ ਤਾਂ ਕਿਹਨੇ ਕਿਹਨੇ ਜਾਣਾ ਆਪਾਂ ਨੂੰ ਦੱਸੋ?
ਹਾਂ। ਕੋਲੇ।
ਇੱਕ ਸੁੱਖੋ ਹੈ, ਹੋਰ
ਉਹਨੇ ਨਾਨਾ।
ਉਹਨੇ ਵੀ ਜਾਣਾ ਹੈ, ਇੱਕ ਤੂੰ ਹੋ ਗਿਆ, ਇੱਕ ਮੈਂ ਹੋ ਗਿਆ, ਸੁੱਖੋ ਹੋ ਗਿਆ ਨਾ, ਠੀਕ ਹੈ। ਕਿੱਥੇ ਹੁਣ ਸੁੱਖੋ? ਮੰਮਾ ਨੂੰ ਪੁੱਛ ਲਿਆ ਵੀ ਤਿਆਰ ਹੋ ਗਈ ਪਹਿਲਾਂ ਦੱਸ, ਪੁੱਛ ਚੱਲ ਕੇ ਚੱਲ। ਆਹ ਪੁੱਛ ਤਾਂ ਹੋ ਗਈ ਤਿਆਰ ਕਿ ਨਹੀਂ? ਮੈਨੂੰ ਲੱਗਦਾ ਨਹੀਂ ਜਾਣਾ ਨਹੀਂ ਪੁੱਤੇ ਨੇ, ਇਹਦੀ ਨਾ ਸਲਾਹ ਲੱਗਦੀ ਮੈਨੂੰ। ਕਿੱਥੇ ਆ ਉਹ? ਇਹ ਤਾਂ ਤਿਆਰ ਵੀ ਦੀ ਹੈ। ਖੜ ਜਾ, ਮੈਨੂੰ ਮਾੜਾ ਜਿਹਾ ਕੈਮਰਾ ਸਾਫ਼ ਕਰ ਲੈਣ ਦੇ। ਹਾਂ
ਫੁੱਲਾ ਫੁੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਪਾ ਕੁਲਾ ਫੁੱਲ।
ਹਾਂ,
ਇਹ ਤਾਂ ਕੱਦੀ ਮੇਰੇ ਮਗਰ ਪਈ ਹੋਈ ਆ, ਚੱਲ ਤਿਆਰ ਹੋ ਜਾ, ਚੱਲ ਤਿਆਰ ਹੋ ਜਾ, ਪਾਪਾ ਤਿਆਰ ਹੋ ਗਏ।
ਹਾਂ,
ਅੱਪਾ ਕੁਲੋ।
ਇਹਨੂੰ ਆਏ ਤਾਂ ਪੁੱਛੋ ਜਾਣਾ ਕਿੱਥੇ ਆ?
ਕਿੱਥੇ ਜਾਣਾ?
ਉਲੂ ਉਲੂ।
ਉੱਲੂ ਉੱਲੂ
ਜਾਣਾ ਕਿੱਥੇ ਸ਼ੁਭਰੀਤ?
ਦੱਸ ਦੇ।
ਜਾਣਾ ਕਿੱਥੇ ਆ?
ਕਿਤਨੇ?
ਹੈ ਕਿੱਥੇ? ਚੱਲ ਰਹਿਣ ਦੋ ਇਹਨਾਂ ਦੀ।
ਗਿਫਟ ਲੈ, ਗਿਫਟ ਲੈਣਾ।
ਪਾਪਾ ਨੂੰ ਆਏ ਤਾਂ ਪੁੱਛ ਮੈਂ ਗਿਫਟ ਕਿਆ ਦਵਾਉਂਗੇ ਪਾਪਾ?
ਆ।
ਨਹੀਂ, ਗਿਫਟ ਕਾ ਕਿਆ ਕਰਨਾ ਤੈਂ?
ਕਿਆ ਕਰਨਾ ਗਿਫਟ?
ਕਿਆ ਕਰਨਾ ਗਿਫਟ?
ਦੱਸ ਦੇ ਮੈਨੂੰ ਕਿਆ ਕਰਨਾ।
ਮੈਂ ਲੈਣਾ ਚਲੇਗਾ।
ਹਾਂ ਦੇ
ਕਿਆ ਕਹਿੰਦੀ?
ਲੈ ਲੈਣਾ।
ਤਾਂ ਲੈਣਾ।
ਚਲ ਠੀਕ ਆ ਫਿਰ।
ਦੀਦੀ ਬਾਤ।
ਤੇਰੀ ਮੰਮਾ ਕਿੱਥੇ ਹੈ? ਤੇਰੀ ਸੰਦੀਪ ਮੰਮਾ ਕਿੱਧਰ ਹੈ? ਉਹਨੂੰ ਪੁੱਛ ਲੈ ਕਿ ਮੈਂ ਜਾਵਾਂ ਪਾਪਾ ਦੇ ਨਾਲ, ਪੁੱਛਣ ਜਾ ਕੇ ਜਾ।
ਜਾਮਾ ਮਾ ਪਾਪਾ ਜਾਮਾ।
ਹਾਂ ਹਾਂ, ਜਾ ਜਾ।
ਜਾਮਾ।
ਸ਼ਾਂਤੀ ਰਹੂਗੀ ਥੋੜਾ ਜਿਹਾ।
ਤੂੰ ਕਰੇ ਕਰਾ।
ਤੇਰੇ ਸੋਹਣੇ ਕੱਪੜੇ ਤਾਂ ਪਾਏ ਨੀ ਤੇਰੀ ਮੰਮਾ ਨੇ।
ਸੋਹਣੇ ਆ।
ਪਾਏ ਨਹੀਂ ਕੱਪੜੇ ਸੋਹਣੇ, ਪੁੱਛ ਉਹਨੂੰ ਕਿ ਕਦੇ ਨਹੀਂ ਪਾਏ।
ਮੈਂ ਤਾਂ ਐਂ ਕਹਿੰਦੀ ਇਹਨੂੰ ਨਹੀਂ ਰੱਖ ਲੈ।
ਆਏ।
ਇਹਨੇ ਕਿਆ ਕਰਨਾ ਜਾ ਕੇ?
ਰਹਿਣ ਦੇ ਫਿਰ।
ਇਹਨੇ ਕੁਛ ਲੈ ਕੇ ਨਾ ਆਉਣਾ ਵਾਸਤਾ ਨਾ।
ਰਹਿਣ ਦੇ ਫਿਰ।
ਨਾ।
ਕਿਆ ਕਰਨ ਜਾਣਾ ਫਿਰ ਮੰਮਾ ਨੂੰ ਦੱਸ ਦੇ।
ਪਾਇਆ ਪਕੜੇ ਥੋੜਾ।
ਗਿਫਟ ਕੀ ਲੈ ਕੇ ਆਉਣਾ?
ਸੋਹਣੇ ਪਕੜੇ।
ਸਭੀ ਲੈ ਕੇ ਆਉਣਾ।
ਕਿਆ ਲੈ ਕੇ ਆਉਂਗੀ ਐ ਤਾਂ ਦੱਸ ਦੇ।
ਸੂਟ ਲੈ ਕੇ ਆਉਂਗੀ, ਕੀ ਲੈ ਕੇ ਆਉਂਗੀ?
ਬੁਲਟ।
ਬੁਲਟ?
ਬੁਲਟ।
ਇਹ ਕੀ ਹੁੰਦਾ ਬੁਲਟ?
ਆ ਰੀਬਨ ਖੁੱਲ ਗਿਆ ਤੇਰਾ। ਆ ਆ ਆ ਰੀਬਨ ਖੁੱਲ ਗਿਆ।
ਕਿਹੜਾ ਖੁੱਲ ਕੇ ਦੀ? ਚੱਲ ਸੁਵੀਰ, ਆਪਾਂ ਇਹਨੇ ਸੰਭਾਲ ਲੈਣੀਆਂ ਨੇ, ਅੰਦਰ ਬੰਦ ਕਰ ਲੈਣਾ, ਰੋਣ ਲੱਗ ਜਾਣਾ, ਨਹੀਂ ਅਸੀਂ ਚਲੇ ਜਾਈਏ ਹੁਣ। ਹਾਂ, ਟੌਮੀ ਤਾਂ ਲੱਭਿਆ ਨਹੀਂ ਹਾਲ, ਡੈਡੀ ਨੂੰ ਕਹਿ ਦੇ ਟੌਮੀ ਲੱਭ ਲੈ।
ਡੈਡੀ ਦਾ ਘਰਾੜੇ ਐ ਚੱਲਦੇ ਜਿਵੇਂ ਰਾਤ ਦਾ ਨੀਂਦ ਹੁੰਦਾ।
ਓ ਚੱਲੀਏ ਫਿਰ,
ਟੋਮੀ ਭੱਜ ਗਿਆ ਕਿਤੇ।
ਚੱਲੀਏ। ਟੌਮੀ, ਹਾਂ ਟੌਮੀ ਖੋਲਿਆ ਤਾਂ ਮਾੜਾ ਜਿਹਾ ਉਹਦੇ ਗਰਦਨ ਦੇ ਵਿੱਚ ਮੈਨੂੰ ਲੱਗਿਆ ਵੀ ਉਹ ਵੜ ਗਿਆ ਹੁੰਦਾ, ਉਹ ਖੋਲਿਆ ਮੈਂ, ਨੱਠ ਗਿਆ ਖੋਲਣ ਨੂੰ। ਇੱਧਰ ਨੂੰ ਖੇਲਦਾ ਪਹਿਲਾਂ, ਉੱਥੇ ਖੇਲ ਗਿਆ, ਆ ਵੀ ਗਿਆ ਤਾਂ ਫੇਰ ਦੌੜ ਗਿਆ। ਹੁਣ ਉਹਨੇ ਅੱਧਾ ਘੰਟਾ ਘੰਟਾ ਲਾ ਕੇ, ਘੰਟਾ ਦੋ ਘੰਟੇ ਲਾ ਕੇ ਤਾਂ ਆਊਗਾ ਹੁਣ ਉਹ। ਮੈਨੂੰ ਆਇਆ ਵੀ ਕਿਤੇ ਜਾਂਦੇ ਰਾਹ ਬਾਟੇ ਨੂੰ ਕਿਸੇ ਨੂੰ ਨਾ ਨਾ ਕਰੇ, ਮਗਰ ਪੈ ਜਾਂਦਾ ਉਹ।
ਕਿੱਥੇ?
ਵਿੱਕੀ ਕੇ ਉਹ ਮੈਂ ਉਹਨੂੰ ਪੁੱਛਿਆ ਤਾਂ ਜਦ ਹੁਣ ਆਟਾ ਰੱਖ ਕੇ ਆਇਆ, ਮੈਂ ਕਿਹਾ ਕੋਲੂ ਕਦ ਚੱਲਣਾ? ਉਹ ਕਹਿੰਦਾ ਬਾਅਦ ਦੁਪਹਿਰ ਚੱਲੂਗਾ। ਹੁਣ ਉਹਦਾ ਫੋਨ ਆ ਗਿਆ, ਕਹਿੰਦਾ ਭਾਈ ਕੋਲੂ ਚਲਾਤਾ, ਜੇ ਹੈਗੀ ਚੱਕ ਲਿਆ ਕਰੂੰ।
ਤੇ ਵਿੱਕੀ ਸਿੰਘ ਨੂੰ ਭੇਜ ਦੋ।
ਹਾਂ, ਡਿਊਟੀ ਲਾਉਣੀ ਪੈਣੀ ਉਹਦੀ।
ਵਿੱਕੀ ਨੂੰ ਭੇਜ ਦੋ ਫਿਰ, ਹੋਰ ਕੀ।
ਹੋਰ ਸੌਦੇ ਵੀ ਆਉਣੇ ਆ।
ਢੋਲੀ ਮੰਨਦੀ ਪਈ ਆ।
ਸੌਦੇ ਤੇ ਚੱਲ ਮੈਂ ਲੈ ਆਉਂਗਾ ਆ ਕੇ,
ਸੌਦੇ ਤਾਂ ਆ ਜੂਗੇ, ਪਹਿਲਾਂ ਤੇਲ ਤੋਂ ਵੀ ਜ਼ਰੂਰੀ ਹੈ, ਤੇਲ ਭੇਜ ਦੋ।
ਬਣਾਉਣਾ ਕਿਆ ਸ਼ਾਮ ਨੂੰ?
ਸ਼ਾਮ ਨੂੰ ਕਿਆ ਬਣਾਈਏ?
ਲੈ ਆਉਂਗਾ ਸਬਜ਼ੀ ਉੱਧਰ ਤੇ ਆਉਂਦਾ
ਕੁੜੀਆਂ ਤੋਂ ਪਾਲੂੰਗੇ।
ਹਾਂ, ਲੈ ਆਊਂ।
ਹੂੰ। ਸ਼ਬਰੀਤ, ਚਲੋ ਬਾਏ ਫਿਰ।
ਉਹ ਸਬਜ਼ੀਆਂ ਨਹੀਂ ਖਾਣੀ।
ਮੈਂ ਚਲਾ।
ਤੂੰ ਰਹਿਣ ਦੇ, ਤੂੰ ਉੱਥੇ ਰਹਿ ਜਾ, ਤੂੰ ਠੀਕ ਹੈ। ਅਸੀਂ ਮੈਂ ਤੇ ਮੈਂ ਤੇ ਤੇਰੇ ਸੁੱਖੋ ਮੰਮਾ ਜਾ ਆਈਏ। ਕਾਤੇ ਤੇਰੇ ਸੋਹਣੇ ਪਕੜੇ ਤਾਂ ਪਾਏ ਤੇਰੀ ਮੰਮੀ ਨੇ।
ਮੈਂ ਜਾਣਾ। ਪਾਇਆ।
ਕਿੱਥੇ? ਝੂਠੇ ਮਰੀ ਜਾਂਦੀ ਹੈ। ਮੇਰਾ ਬਟੂਆ ਕਿੱਥੇ ਪਿਆ?
ਆਦੇ ਆਦੇ।
ਇਹ ਤੁਹਾਡੀ ਨਾਲਾ, ਇਹ ਥੋੜੀ ਗੰਦੇ ਤੇ ਨਾਲਾ।
ਓਹੋ।
ਕੁੜੀਏ।
ਪਾਪਾ, ਮੈਂ ਵੀ ਜਾਣਾ।
ਜਾਣਾ ਹੈ ਸੱਚੀ ਹੋ? ਜਗ੍ਹਾ ਤਾਂ ਹੈ ਨਹੀਂ ਮੋਟਰਸਾਈਕਲ ਬੈਠਣ ਨੂੰ, ਗੱਡੀ ਪਰ ਜਾਣਾ ਪੈਣਾ ਫਿਰ।
ਮੋਟਰਸਾਈਕਲ ਪਰ।
ਚੱਲ ਚੱਲ ਫਿਰ।
ਚਲੋ।
ਚਲੋ ਚਲੋ ਚਲੋ।
ਹਾਂ ਹਾਂ, ਜਦ ਗਲਤ ਕੰਮ ਕਰਨ ਨੂੰ ਫੇਰ ਸਾਡੇ ਨਿਆਣੇ, ਜਾਂ ਕਿਤੇ ਲੈ ਕੇ ਜਾਣਾ ਫੇਰ ਤੇਰੇ ਨਿਆਣੇ ਵੱਲੇ
ਆਏ
ਨਾ ਮੇਰੇ
ਹੈਂ।
ਚਲੋ ਚਲੋ।
ਨਾ ਨਾ,
ਮੋਟਰਸਾਈਕਲ ਕਿੱਥੇ?
ਆ ਦੇਖ, ਚੱਲੋ ਲੈ ਕੇ ਆਲੂ ਆਲੂ ਲੈ ਕੇ ਚੱਲੋ।
ਯਾ ਲੈ ਹੂੰ, ਐਨੂੰ ਐਨੂੰ ਸੱਚੀਓ ਝੂਠ?
ਹਾਂ। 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 ਇਹਨਾਂ ਇਹਨਾਂ ਕੋਣ ਹੈ?
ਸੋਹਣਾ ਇਹ ਤੈਨੂੰ ਵੀ ਪਤਾ ਸੋਹਣਾ ਹੈ।
ਨਾ ਸੋਹਣਾ ਹੈ।
ਮੈਂ ਵੀ ਪਤਾ।
ਤੈਨੂੰ ਵੀ ਬੈਠਣਾ? ਮੈਂ ਤਾਂ ਕਹਿੰਦਾ ਰਹਿਣ ਦੇ ਤੂੰ ਬੈਠਣੇ ਨੂੰ।
ਮਾਤਰਾ।
ਉਹ ਜਾਣ ਦੇ।
ਰਾਣਾ ਸ਼ੁਭਰੀਤ ਪਲੀਜ਼ ਨਾ ਮੂਹਰੇ ਬੈਠੂਗੀ।
ਚੱਲ ਬਿਠਾ ਦੇ ਇਹਨੂੰ, ਗੋਦੀ 'ਚ ਬਿਠਾ ਲੈ। ਮੂਹਰੇ ਕਿੱਥੇ ਬੈਠ ਹੋਣਾ ਇੱਥੇ?
ਬੈਠ ਹੋ ਜਾਣਾ।
ਹਾਂ ਸ਼ਬਰੀਤ,
ਮੂਹਰੇ ਆ ਬੱਬੂ।
ਉਲੇ ਉਲੇ ਅੰਮਾ ਲੈ ਕੇ ਬੈਠਾ।
ਹਾਂ ਹਾਂ ਹਾਂ, ਤੇ ਬੈਠ ਫਿਰ। ਵਿੱਕੀ ਨੂੰ ਕਹਿ ਦੀ ਸੰਦੀਪ,
ਮੇਰੀ ਕੋਈ ਗਰੰਟੀ ਨਹੀਂ ਕਿਸੇ ਨੂੰ ਕਹਿਣ ਦੀ, ਆਪਣਾ ਕਹਿ ਕੇ ਜਾਣਾ ਤਾਂ।
ਤੂੰ ਕਹਿ ਦੀ ਇੱਕ ਵਾਰ ਵੀ ਬਾਈ ਕਹਿ ਕੇ ਗਿਆ ਵੀ ਉਹਨਾਂ ਦਾ ਫੋਨ ਆਇਆ ਵੀ ਕੋਲੂ ਚੱਲ ਪਿਆ।
ਮੈਂ ਤਾਂ ਕਹਿਣਾ ਵੀ ਮੁੱਲ ਤੇਲ ਦੀ ਬੋਤਲ ਸੌਣਾ ਜੀ ਕਹਿੰਦੇ ਅਸੀਂ ਤਾਂ।
ਬਸ ਇੰਨੀ ਗੱਲ ਕਹਿ ਦੀ। ਆਟਾ ਮੈਂ ਉੱਥੇ ਰੱਖਿਆ ਆਇਆ ਤਾਂ ਟੌਮੀ ਇੱਥੇ ਦਿਖਦਾ ਨਹੀਂ, ਟੌਮੀ ਦਾ ਵੀ ਕਿਆ ਧਿਆਨ ਕਰਨਾ ਪੈਣਾ। ਬਾਏ।
ਬਾਏ।
ਪਹੁੰਚ ਗਏ ਜੀ ਗੁਰਦੁਆਰਾ ਗੜੀ ਸਾਹਿਬ। ਦੇਖ ਤਾਂ ਥੱਲੇ, ਬਸ ਥੱਲੇ ਕਰਵਾ ਦਾਂਗੇ ਜਾ ਕੇ ਹਨਾ, ਕਤਲਗੜ੍ਹ ਸਾਹਿਬ ਕਰਵਾ ਦਾਂਗੇ ਦੇਖ।
ਹਾਂ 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 ਹਾਂ
ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਚਲੋ। ਹਾਂ
ਚੱਲ ਉਹ ਕਿਆ ਚੀਜ਼ ਉਹ ਦੋ ਆਉਂਦਾ ਤੈਨੂੰ, ਪਰ ਮੱਥਾ ਟੇਕ ਲਈਏ, ਪਰ ਮੱਥਾ ਟੇਕੀਏ।
ਲੈਂਦੇ। ਪਹਿਲਾਂ ਮੱਥਾ ਟੇਕ ਆਈਏ, ਮੱਥਾ ਟੇਕ ਆਈਏ, ਬਾਬਾ ਜੀ ਤੇ ਦੇਖਦੇ ਹੈਗੇ।
ਇਹਦਾ ਹੁਣ ਪਹਿਲਾਂ ਹੀ ਚੀਜ਼ੀਆਂ ਨੂੰ ਪੈ ਗਈ, ਸੋਹਣੀਆਂ ਸੋਹਣੀਆਂ ਖੇਲਾਂ ਨੂੰ।
ਚਲੋ
ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ, ਕਿਰਪਾ ਕਰਨੀ।
ਪਾਣੀ ਪੀਣਾ ਹੈ।
ਚਲੋ, ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਆ ਜਾਓ, ਆ ਜਾ ਸ਼ੁਭਰੀਤ। ਉਹ ਪਏ ਕੱਪੜੇ ਮੈਨੂੰ ਲੱਗੇ।
ਹਾਂ ਚੱਕ ਲੈ,
ਚੱਲੋ।
ਮੰਨ ਲਾ ਸੇਪਾ ਪੱਕ ਬੰਦਾ।
ਸੀਤਾ ਢੱਕ ਲਓ, ਬਾਬਾ ਜੀ ਮਾਰੂਗੇ। ਬਾਬਾ ਜੀ ਨੇ ਕਹਿਣਾ ਸ਼ੁਭਰੀਤ ਨੇ ਸਿਰ ਨਹੀਂ ਢੱਕਿਆ।
ਪਾਪਾ ਦੇ ਦੇ। ਪਾਪਾ।
ਚੱਲ
ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਹਾਂ, ਆ ਜਾ ਆ ਜਾ।
ਮੈਂ ਨਹਾ ਕੇ ਨਵੇਂ ਕੱਪੜੇ ਪਾ ਕੇ ਤੇ ਪੁਰਾਣੇ ਖੋਲ ਤੇ।
ਦੇ ਦੇ ਪੈਸੇ ਇਹਨੂੰ ਵੀ। ਚ
ਖੜੇ ਖੜੇ।
ਚਲੋ ਉਧਰ ਉਧਰ, ਅੰਦਰ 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 ਅੰਦਰ।
ਆਲੂ ਪਾਇਆ।
ਉਹ ਚਲੋ
ਆ ਲੈ ਫੜ, ਲੈ ਫੜ।
ਤੁਹਾਡੇ।
ਸਭ ਮੈਂ ਤੂੰ ਹੀ ਟੇਕਦੀ ਮੱਥਾ, ਮੈਂ ਵੀਡੀਓ ਬਣਾ ਦੂੰਗਾ ਤੁਹਾਡੀ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ।
ਇੱਧਰ ਕਢਵਾਣਾ ਪਰਚੀ।
ਉਰੇ ਹੈ ਨਹੀਂ ਉਰੇ।
ਹੈਗਾ ਮੁੰਡਾ ਖੜਾ।
ਉਹ ਦਿਖੇ ਨਹੀਂ। ਗਿਆਰਾਂ ਹੈ ਖੁੱਲਾ ਹੋਣਾ ਇਹ ਇੱਕੀ ਦਾ ਕਰ ਦੋ ਉੱਥੇ। ਆ ਜਾ ਆ ਜਾ, ਪਹਿਲਾਂ ਅੰਦਰ ਰੱਖ ਕੇ ਆਉਣਾ।
ਭਾਵੇਂ ਅੰਨ ਨਾ ਪਾਣੀ ਬਿਨ ਮੇਰੇ ਪ੍ਰੀਤਮਾ ਜੀਓ, ਬਿਨ ਭਈ ਨਿਮਾਣੀ ਮੇਰੇ ਪ੍ਰੀਤਮਾ ਜੀਓ। ਮੈਂ ਨੈਣੀ ਨੀਂਦ ਨਾ ਆਵੇ ਜੀਓ, ਮੈਂ ਨੈਣੀ ਨੀਂਦ ਨਾ ਆਵੇ ਜੀਓ, ਭਾਵੇਂ ਅੰਨ ਨਾ ਪਾਣੀ ਬਿਨ ਮੇਰੇ ਪ੍ਰੀਤਮਾ ਜੀਓ। ਬਿਨ ਬੀਬੀ ਆ ਗਈ ਜੀ ਲੈ ਕੇ ਤੇਲ।
ਕਹਿੰਦੀ ਖੜ ਜਾ, ਅੰਦਰ ਨਾ ਆਇਓ, ਮੈਨੂੰ ਪਹਿਲਾਂ ਮੈਂ ਤੇਲ ਚੋੜ ਲਵਾਂ।
ਤੇਲ ਚੋਲ ਮਾਂ ਕਹਿੰਦੀ ਹਾਂ। ਚੱਲ।
ਤੰਦਰੁਸਤੀ ਰੱਖੀ ਮੇਰਾ ਜਵਾਈ, ਵਰਤਣੇ ਵਾਲਾ ਰਾਜੀ ਰਹੇ, ਕਰਮ ਵਾਲੀ ਨਸੀਬ ਹੋਵੇ।
ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਧੀਏ, ਹੋ ਠੀਕ ਹੈ? ਜਿਉਂਦਾ ਰਹੇ ਪੁੱਤ, ਮਹਾਰਾਜ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ।
ਹਾਂ, ਕੌਣ ਨਾਨੀ ਨਾਨੀ ਹੈ ਕਹਿੰਦੀ ਇੱਧਰ? ਓਏ ਚੱਲੀਏ ਅੰਦਰ।
ਆ ਜਾਓ ਫਿਰ, ਆ ਜਾਓ।
ਚਲੋ, ਸਤਿ ਸ੍ਰੀ ਅਕਾਲ ਜੀ ਸਾਲਾ ਸਾਹਿਬ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਤੁਹਾਨੂੰ ਲੱਖ ਲੱਖ ਮੁਬਾਰਕਾਂ ਜੀ।
ਅੱਛਾ,
ਹਾਂ ਜੀ, ਮੋਟਰਸਾਈਕਲ ਲਿਆਂਦਾ ਤੁਸੀਂ।
ਮੋਟਰਸਾਈਕਲ ਲਪੇਟਤਾ ਨਾਲੇ ਹੈ।
ਲਿ- ਲਿ- ਲਿਬੜਨਾ ਤਾਂ ਹੁਣ ਹੈਗਾ ਹੀ ਆ ਜੇ ਚਲਾਉਣਾ ਹੈ।
ਅੱਛਾ, ਇਹ ਤਾਂ ਗੱਲ ਹੈਗੀ ਆ ਫਿਰ।
ਹਾਂ, ਬੈਠੋ ਜੀ, ਬਹਿ ਜਾਓ, ਬਹਿ ਜਾਓ।
ਇਹਨੂੰ ਕਿਆ ਹੋ ਗਿਆ ਮਾਤਾ?
ਝਿੜਕੀ ਹੋਈ ਹੈ ਤੇ ਲੱਗਦੀ
ਅੱਛਾ, ਕਈ ਦਫਾ ਹੋ ਗਿਆ।
ਇਹ ਨਡਾਈ ਹੈ ਸਾਨੂੰ।
ਹਾਂ।
ਅੱਛਾ,
ਨਾ।
ਨਾ ਨਾ,
ਹਾਂ,
ਕਾਹਨੂੰ ਧੜਕੀ ਹੋਈ ਆ ਉਹ?
ਉਹੀ।
ਐ ਵੀ ਡੱਬਾ
ਪਤਾ ਨਹੀਂ ਹੁੰਦਾ, ਮੈਨੂੰ ਲੱਗਦੀ ਹੈ। ਚੱਲ ਭਾਈ, ਜਿਉਂਦਾ ਰਹਿ ਮੇਰਾ ਜਵਾਈ ਤੇ ਮੇਰੀ ਧੀ, ਮੇਰੀ ਸੂਹ, ਸਾਰਿਆਂ ਨੂੰ ਮਹਾਰਾਜ ਬਹੁਤ ਬਹੁਤ ਤੁਹਾਨੂੰ ਵਧਾਈਆਂ, ਚੜ੍ਹਦੀ ਕਲਾ ਵਿੱਚ ਰਹੋ।
ਹਾਂ
ਮੇਰੇ ਜਵਾਈ ਨੇ ਕਿੱਦਾਂ ਮੇਰਾ ਮਾਣ ਕਰਿਆ ਏ, ਮੈਨੂੰ ਆਹ ਡੱਬਾ ਵੀ ਲੈ ਕੇ ਆਂਦਾ, ਮੈਨੂੰ ਮੋਟਰਸਾਈਕਲ ਵੀ ਮਿਲਾਉਣ ਲਿਆਂਦਾ ਏ।
ਹਾਂ ਹਾਂ
ਹੁਣ ਝਾਂਟੀ ਵੀ ਦਵਾਉਂਗਾ,
ਮੋਟਰਸਾਈਕਲ ਪਰ ਮੋਟਰਸਾਈਕਲ ਪਰ ਆ ਗਿਆ ਵਾ ਤਾਂ।
ਮੈਂ ਕਦੀ ਕਹਿੰਦੀ ਵੀ ਲਿਆ ਲਿਆ ਲਿਆ, ਹੁਣ
ਹਾਂ
ਹੁਣ ਝਾਂਟੀ ਵੀ ਦਵਾ ਦੂੰਗਾ।
ਮੋਟਰਸਾਈਕਲ ਆ ਗਿਆ। ਚੱਲ ਪੁੱਤਰ ਜੀ ਦਾ ਤੰਦਰੁਸਤੀ ਦੇਵੇ ਤੁਹਾਨੂੰ।
ਹੋ ਠੀਕ ਆ।
ਮੈਨੂੰ ਤੇ ਅੱਜ ਮੈਂ ਬਿਮਾਰ ਹਾਂ,
ਹਾਂ,
ਕਿਆ ਹੈ?
ਲੱਗਦਾ ਮੈਨੂੰ ਬੁਖਾਰ।
ਦਵਾਈ ਫਿਰ।
ਹੁਣੇ ਲੈ ਲੈ ਪਹਿਲਾਂ ਹੀ ਦਵਾਈ।
ਹੁਣ ਮੈਂ ਕਿਹਾ ਅਛਰੇ ਨੂੰ ਵੀ ਮੇਰਾ ਰਾਣੇ ਤੇ ਲੈ ਕੇ ਦੇ।
ਹੂੰ।
ਹਾਂ,
ਇਹ ਤਾਂ ਜੇ ਇੱਕ ਵਾਰ ਚੜਨ ਲੱਗ ਜਾਵੇ ਸਾਰਿਆਂ ਨੂੰ ਹੋ ਕੇ ਕੱਢਦਾ ਫਿਰ।
ਮੈਂ ਹੁਣ ਕਹਿੰਦੀ ਹਾਂ ਵੀ ਮੈਂ ਅੱਜ ਹੋਈ ਹਾਂ ਢਿੱਲੀ।
ਪਹਿਲਾਂ ਦਵਾਈ ਓ ਲਿਆ ਦੇ।
ਜਾ
ਰਾਣੇ ਦੇ ਲੈ ਦੇ ਦੱਸ ਕੇ।
ਹਾਂ
ਉਮਰੇ ਦੱਸ ਦੇਣੀ ਇਹਨੂੰ ਵੀ ਇੰਨੇ ਸਾਲ ਦੀ ਆ।
ਹਾਂ ਹਾਂ ਵੀ ਸਰੀਰ 'ਚ ਦਰਦ ਹੁੰਦਾ।
ਪੰਜਾਹ ਸੱਠ ਸਾਲ ਦੀ ਕਹਿੰਦੀ।
ਹਾਂ।
ਜੰਗਲਾ ਠੀਕ ਹੈ ਜੀ।
ਜੰਗਲਾ, ਹਾਂ ਯਾਰ, ਜੰਗਲਾ ਵੀ ਦੇਖਣਾ ਹਾਲ ਉੱਪਰ ਜਾ ਕੇ ਸੁਵੀਰ ਆਪਾਂ ਨੇ।
ਕਿਆ ਕਰਦਾ ਤੂੰ?
ਹਾਂ ਸੁਵੀਰ।
ਦੇਖ ਆਉਂਦੇ ਹਾਂ।
ਨਿੰਦੂ ਹੋ ਜਾਣਾ ਕਹਿੰਦੀ ਮੈਂ ਤਾਂ ਨਿੰਦੂ ਕੋਲ।
ਹਾਂ, ਨਿੰਦੂ ਲੱਭਦੀ ਫਿਰਦੀ ਆ, ਮੈਂ ਕਿਹਾ ਨਿੰਦੂ ਕੋਲ ਜਾਣਾ ਆਪਾਂ ਨੇ। ਹਾਂ।
ਅੱਛਾ, ਹੁਣ ਤੁਹਾਨੂੰ ਚਾਹ ਬਣਾ ਦਵਾਂ ਘੁੱਟ ਘੁੱਟ?
ਸਹੀ ਪੀਣੀ ਹੈ ਤਾਂ ਕਿਆ ਕਰਨਾ ਚਾਹ?
ਮੇਰਾ ਤਾਂ ਜੀ ਨਹੀਂ ਕਰਦਾ।
ਮੇਰਾ ਵੀ ਨੀ ਜੀ ਕਰਦਾ।
ਹੂੰ।
ਥੋੜ੍ਹੀ ਥੋੜ੍ਹੀ ਕਰ ਦਿੰਦੀ ਹਾਂ।
ਨਹੀਂ ਨਹੀਂ।
ਹੋਰ ਸਭ ਠੀਕ ਠਾਕ ਹੈ? ਜਸਮੀਨ ਠੀਕ ਹੈ?
ਹਾਂ।
ਜਾ ਜਾਣੇ ਦੀ ਸਲਾਹ ਕਰਦੀ ਤੇ ਅੱਜ ਤੇ ਹੁਣ ਮੈਂ ਤਾਂ ਆਪ ਬਿਮਾਰ ਸੀ, ਹੁਣ ਜਾਊਂਗੀ ਕਿਧਰੇ ਠੀਕ ਹੋਏ ਮਾਂ।
ਆਹੋ, ਮਾਰੇ ਮਾਰੇ ਗੇੜਾ। ਅਸੀਂ ਕੱਲ ਫਿਰ ਨਿਬੇੜ ਆਏ ਤੇ ਕੰਮ ਉੱਥੇ ਚ ਦੇ ਆਏ ਤੇ ਉਹਦਾ ਭਾਈ ਕੀ ਕੁੜੀ ਦਾ।
ਚੱਲ ਚੰਗਾ ਕਰਿਆ, ਦੇਣਾ ਹੀ ਤਾਂ
ਹੂੰ ਹੂੰ
ਵਧੀਆ ਵਿਚਾਰੀ ਨੂੰ। ਹਾਂ,
ਹੈਗਾ ਸਵੀਰ ਤੋ ਹੋ ਜਾਣਾ ਇਹ, ਇਹਦੇ ਕੇ ਵਿਗੜਿਆ।
ਇਹ ਉੱਥੇ ਤੇ ਗੇਰ ਤਾਂ
ਚਾ ਚਲ ਆ ਭਾਈ, ਅਛਰੇ ਨੂੰ ਚਾਅ ਚੜਿਆ ਵਾ ਸਾਡੀ, ਕਹਿੰਦੇ ਜੰਗਲਾ ਸਾਡਾ ਹੋ ਗਿਆ ਪੂਰਾ, ਇਹਨੇ ਹੁਣ ਜੰਗਲਾ ਦਿਖਾਉਣਾ।
ਚਲਾ ਇਹ
ਮਾਤਾ ਆ ਜਾ ਤੂੰ ਵੀ ਉੱਪਰ ਨੂੰ।
ਚੱਲ ਪੁੱਤ, ਤੈਨੂੰ ਨਿੰਦੂ ਨੂੰ ਮਿਲਾਉਂਦੇ ਆ।
ਬਾਅਦ ਚ ਨਿੰਦੂ ਨੂੰ ਮਿਲਾਉਂਦੇ ਤੈਨੂੰ ਕਹਿ। ਮੈਂ ਜਾਵਾਂ ਜੰਗਲਾ। ਚਲੋ, ਯੋ ਵੀ ਕੰਮ ਨਿਬੜਿਆ, ਥੋੜੀ ਜਿਹੀ ਟੈਨਸ਼ਨ ਲੱਥੀ। ਹਾਂ, ਉਹ ਕਿਆ ਕਰਤਾ ਖੜਾ ਏਡਾ ਬੜਾ?
ਉਹ ਯਾਰ, ਇਹਨਾਂ ਨੇ ਬਸ ਉਹ ਟੈਂਕੀ ਵਾਸਤੇ ਜ਼ਿਆਦਾ ਬੜਾ ਕਰ ਲਿਆ ਜਾਣੀ।
ਹਾਂ, ਠੀਕ ਕਰਿਆ, ਚਲੋ ਵੀ ਠੀਕ ਹੈ, ਕੋਈ ਗੱਲ ਨਹੀਂ।
ਅੰਦਰ ਕਹਿੰਦੇ ਬਾਥਰੂਮ ਚਾਲੂ ਕਰਨਾ ਹੋਵੇ।
ਲਓ ਜੀ, ਬਣ ਗਿਆ ਉਹ। ਅੱਛਾ, ਆਹ ਕਿਹਦਾ ਪਿਆ? ਅੱਛਾ, ਟੈਂਟ ਵਾਲੇ ਦਾ ਸਮਾਨ ਹੈ, ਠੀਕ ਹੈ।
ਹਾਂ ਜੀ, ਅੰਕਲ ਦੇ ਪਰਦੇ ਪੁਰਦੇ ਧੋ ਕੇ ਹਟੇ ਆ।
ਲਓ ਜੀ, ਪੂਰਾ ਪਿੰਡ ਦਿਖ ਜਾਂਦਾ ਤਾਂ ਪਹਿਲਾਂ, ਹੁਣ ਤਾਂ ਚੁਆਰੇ ਚੂਰੇ ਜੇ ਬਣ ਗਏ ਆਲੇ ਦੁਆਲੇ। ਹਾਂ, ਸ਼ਾਹ ਬਣਾਤਾ ਫਿਰ ਟੈਂਕੀ ਵਾਸਤੇ ਹੈ। ਇਹਦੇ ਵਿੱਚ ਮਸਾਲਾ ਭਰਿਆ ਕੁਛ ਕਿ ਨਹੀਂ?
ਬਜਰੀ ਪਈ ਹੋਈ ਹੈ
ਹਾਂ, ਠੀਕ ਹੈ, ਬਜਰੀ ਭਰ ਹੋ ਗਈ।
ਜੀ, ਥੋੜਾ ਜਿਹਾ ਉੱਚਾ ਰੱਖਿਆ ਗਿਆ।
ਚਲ ਕੋਈ ਨਹੀਂ, ਉੱਚਾ ਚਾਹੀਦਾ ਵੀ ਹੁੰਦਾ। ਇੱਧਰ ਥੋੜਾ ਜ਼ਿਆਦਾ ਉੱਚਾ ਜਿਹਾ ਨਹੀਂ ਲੱਗੀ ਜਾਂਦਾ?
ਉਹ ਇੱਧਰ ਇੱਧਰ ਜ਼ਿਆਦਾ ਉਹ ਕਰਤਾ ਵੀ ਇੱਧਰ ਗਲੀ ਹੈ ਨਾ ਬੈਕ ਸਾਈਡ।
ਹਾਂ, ਠੀਕ ਹੈ ਗੱਲ।
ਮੈਂ ਕਿਹਾ ਚਲ ਵਧੀਆ, ਜਿੰਨਾ ਚੱਕ ਹੁੰਦਾ।
ਹਾਂ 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 ਹਾਂ।
ਆ ਕੇ ਆਏ।
ਕਿਆ?
ਇਹ ਅੰਦਰ ਉਹ ਟੈਂਕੀ ਵਾਸਤੇ ਵੀ ਜੇ ਬਾਥਰੂਮ ਚਾਲੂ ਕਰਨਾ,
ਉਹ ਟੈਂਕੀ ਰੱਖ ਦੇਣੀ ਇਹਦੇ ਉੱਪਰ ਮਾੜੀ ਜਿਹੀ ਪਲੇਟ ਰੱਖ ਕੇ ਕੋਈ।
ਉਹ ਸਲੇਬ ਬਣਾਤੀ।
ਹਾਂ ਸਲੇਬ, ਹਾਂ ਹਾਂ ਸਲੇਬ ਪਈ ਲੈ। ਹਾਂ, ਸਲੇਬ ਚੱਕ ਕੇ ਉੱਪਰ ਰੱਖ ਕੇ ਟੈਂਕੀ ਕਰ ਦੇਣੀ ਹੈ। ਹਾਂ
ਮੈਂ ਕਿਹਾ ਸਿਆਲ ਚ ਫੇਰ ਭੋਲੀ ਦੇ ਨਿਆਣੇ ਆ ਜਾਣੇ ਨਹਾਉਣੇ ਮੌਕਾ।
ਹਾਂ, ਇਹ ਗੱਲ ਠੀਕ ਹੈ, ਵਧੀਆ ਕਰਿਆ।
ਵਧੀਆ, ਮੈਂ ਵੀ ਪੁੱਤ ਹੁਣ ਸਿਆਣੀ ਹੋਣਾ, ਅੰਦਰ ਤਾਂ ਨਹਾ
ਆਹੋ, ਫਿਰ ਇਹ ਤਾਂ ਹੈ ਹੀ ਉਹ ਗੱਲ, ਫਿਰ ਤਾਂ ਕਰਨਾ ਹੀ ਪੈਣਾ ਕੰਮ। ਹਾਂ।
ਹੈ ਵੀ ਇੱਧਰ ਜ਼ਿਆਦਾ ਕੋਰਾਂ ਕਾਰਾਂ ਤਾਂ ਬਣਾਉਣੀ ਦੀ ਐ ਫਿਰ ਹੁਣ।
ਪੂਰਾ ਵੀ ਬਣਾਤੀ ਐ ਉਹਨਾਂ ਨੂੰ। ਹੂੰ।
ਫਿਰ ਭਾਈ ਕਰਨਾ ਤਾਂ ਜਿਹੜਾ ਕੰਮ ਉਹ ਕਰਨਾ ਹੀ ਥਾ।
ਇਹ ਤਾਂ ਹੀ ਭਾਈ।
ਇੱਥੇ ਤੇ ਗਿਰਿਆ ਐਡੀ ਉੱਚੀ ਤੇ ਉਹ ਬਚ ਗਿਆ।
ਨਾ ਬਚਾਅ ਹੋ ਗਿਆ, ਵਾਹਿਗੁਰੂ ਦੀ ਕਿਰਪਾ ਹੋ ਗਈ ਵੀ ਬਚ ਗਿਆ ਉਹ।
ਹਾਂ,
ਹਾਂਜੀ, ਗੰਦੇ ਕਾਕੇ ਤੂੰ ਹੱਥ ਕਾਹਦੇ ਭਲੇੜੀ ਜਾਂਦਾ ਏ? ਬਹੁਤ ਸੋਹਣਾ ਬਣ ਗਿਆ ਮੰਮੀ, ਚੱਲ ਹੁਣ ਉਹ ਹੋ ਗਈ, ਟੈਨਸ਼ਨ ਫਰੀ ਹੋ ਗਿਆ ਬੰਦਾ।
ਉਹਨੇ ਰੋਜ਼ ਜਿੱਕਣਾ ਮਰਜ਼ੀ ਆ ਕੇ ਤੁਸੀਂ ਕੋਠੇ ਪਰ ਵੀ ਪੈ।
ਹਾਂ, ਇਹ ਵੀ ਗੱਲ ਹੋ ਗਈ, ਜਦ ਮਰਜ਼ੀ ਮੰਜਾ ਡਾਹ ਆਪਣਾ, ਜੇਕਰ ਮਰਜ਼ੀ ਲੇਟੇ ਰਹੋ ਰੇ।
ਹਾਂ, ਕੋਈ ਹਾਂ, ਵਧੀਆ ਪਰਦੇ ਦਾ ਪਰਦਾ ਹਵਾਈ ਹਵਾ।
ਹੋਰ ਕਿਆ, ਆਹ ਜਿਕਣਾ ਸਰਦੀਆਂ ਦੇ ਵਿੱਚ ਧੁੱਪ ਦੇ ਵਿੱਚ ਬੈਠਣਾ ਇੱਥੇ ਵੀਹ ਗੱਲਾਂ। ਚਲੋ
ਹੁਣ ਉਹਦੇ ਕੱਪੜਿਆਂ ਨੂੰ ਲਾਉਣਾ ਮੈਂ ਉਹ ਲੋਹੇ ਦਾ।
ਅੱਛਾ,
ਹਾਂ,
ਉਹ ਬਣਾਏ
ਚਲੋ ਵੀ ਲੱਗ ਲੱਗ ਜੂਗਾ ਹੌਲੀ ਹੌਲੀ।
ਲਾਉਂਗਾ।
ਹਾਂ,
ਬਣਾ ਕੇ ਰੱਖ ਲਏ ਤੇ ਆਵੇ ਸਿੱਧੇ ਕਰ ਲਏ।
ਆਹ ਬਿਲਡਿੰਗ ਬੁਲਡਿੰਗ ਜੀ ਕਦ ਕਰਵਾਈ ਆ?
ਇਹ ਹੇਠ ਦੀ ਉਹ ਲੈਂਟਰ ਦੀ।
ਆਹ
ਇਹ ਤਾਂ ਉਹ ਬੀਮ ਆ ਥੋੜਾ ਹੇਠ ਤੇ ਰਹਿੰਦਾ।
ਨਹੀਂ, ਕਦ ਕਰਾਈ ਬਿਲਡਿੰਗ? ਤਾਜੀ ਹੋਈ ਵੀ ਹੈ ਇਹ।
ਆਹੋ ਬਾ ਅੱਜ ਕਰਦੇ ਤੇ।
ਅੱਛਾ ਅੱਛਾ, ਹਾਂ, ਜਦੇ ਕਰਿਆ ਇਹਦੇ ਕਰਕੇ ਜਦ ਆਹ
ਹੂੰ।
ਹਾਂ, ਇਹਦੇ ਕਰਕੇ
ਕੰਮ ਕਰਿਆ ਨਾ ਫਿਰ ਆਹ ਤੁਸੀਂ ਬੰਦ ਨਹੀਂ ਕਰਵਾਇਆ ਉੱਪਰ ਤੇ ਇੱਥੇ ਪਾਣੀ ਭਰੀ ਜਾਣਾ ਇਹਦੇ ਵਿੱਚ, ਇਹਨੇ ਗਲ ਜਾਣਾ ਫਿਰ।
ਇਹ ਮੀਂਹ ਪੈਂਦਾ ਕੱਲ ਆਈ ਨੀ।
ਕਰਨਾ ਤਾਂ ਮੀਂਹ ਆ ਗਿਆ ਰਾਤ।
ਹਾਂ, ਇਹ ਕਰਵਾ ਲਿਓ ਕੰਮ ਆਪਣਾ, ਓਕੇ ਨਾ ਇਹ ਨਹੀਂ ਪਾਣੀ ਵੜ ਜਾਣਾ ਵਿੱਚ, ਪਾਣੀ ਵੜ ਗਿਆ ਵਿੱਚ ਗਲ ਜਾਣਾ ਉਹਨੂੰ ਜਦੇ।
ਨਹੀਂ ਫਿਰ ਜੇ ਲਿਫਾਫਾ ਲਾ ਦੀਏ।
ਹਾਂ, ਐਂ ਤਾਂ ਕੁਛ ਨਾ ਕੁਛ ਹੱਲ ਕਰਨਾ ਪੈਣਾ, ਲੱਕੜੀ ਲੁੱਕੜੀ ਠੋਕਣੀ ਪਊਗੀ ਫਿਰ।
ਹਾਂ, ਇਹ ਤਾਂ ਰੰਗ ਕਰਨਾ ਹੀ ਫਤਿਹ।
ਹਾਂ, ਲਾ ਦੋ।
ਹੂੰ
ਉਹ ਰਹਿ ਗਿਆ ਨਾ, ਰਾਤ ਮੀਂਹ ਆ ਗਿਆ ਬਹੁਤ।
ਆਇਆ ਸ਼ਿਵਰੀਤ, ਆ ਜਾ ਪੁੱਤ, ਰਹਿਣ ਦੇ, ਆ ਜਾ ਆ ਜਾ, ਆ ਜਾ। ਅੱਛਾ, ਮੀਂਹ ਕਰਕੇ ਹੋਰ ਹੋ ਗਿਆ।
ਗਿਆ ਜਿਹੜੇ ਆ ਪੁੱਠਿਆ ਕਿੱਕਣਾ।
ਹਾਂ,
ਆ ਕੱਪੜੇ ਬਣਾਉਣੇ ਵਾਸਤੇ ਬਣਾਏ ਵੇ ਤਾਂ।
ਹਾਂ, ਰਾਤ ਪੁੱਟਿਆ।
ਚੱਲ ਕੋਈ ਨਹੀਂ, ਇਹਦਾ ਹੋ ਹੀ ਜਾਂਦਾ ਮਾੜਾ ਮੋਟਾ ਠੀਕ ਟੱਲਾ ਜਾ ਹੁਣ ਹੋ ਹੀ ਜਾਣਾ।
ਐ ਕੱਢਣੇ ਪੁੱਤ ਕੱਪੜਿਆਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਵੀ। ਹਾਂ, ਚਲੋ ਬਈ, ਬਹੁਤ ਬਹੁਤ ਮੁਬਾਰਕਾਂ ਸਾਲਾ ਸਾਹਿਬ ਤੁਹਾਨੂੰ, ਤੁਹਾਡਾ ਮਕਾਨ ਦਾ ਵੀ ਕੰਮ ਹੋ ਗਿਆ ਵਿੱਚ।
ਨਾ ਨਾ, ਇਹ ਮੁਬਾਰਕਾਂ ਮੁਬਾਰਕਾਂ ਤੁਹਾਨੂੰ ਜ਼ਿਆਦਾ।
ਤੈਨੂੰ ਹੈ ਜ਼ਿਆਦਾ।
ਸ਼ਿਵਰੀਤ ਰਹਿਣ ਦੇ ਪੁੱਤ,
ਨਾ ਪਤਾ ਨਹੀਂ।
ਚਲੋ ਚੱਲੀਏ ਥੱਲੇ ਨੂੰ। ਆ ਪਾਈਪ ਕਾਹਤੇ ਰੱਖਿਆ ਵਾ ਅੰਦਰ ਨੂੰ ਮੰਮੀ?
ਚੱਕਣਾ ਰੱਖਣਾ ਹੁਣ ਤੂੰ ਤਾਂ।
ਅੱਛਾ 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 ਅੱਛਾ। ਲਓ ਜੀ, ਸਾਨੂੰ ਜਾਣਾ ਪੈ ਗਿਆ ਜੀ ਦੁਬਾਰੇ ਹੁਣ ਘਰ ਨੂੰ। ਘਰ ਤੇ ਆ ਗਿਆ ਵਿੱਕੀ ਦਾ ਫੋਨ, ਕਿਧਰੇ ਜਾਣਾ ਹੈ ਜ਼ਰੂਰੀ ਕੋਈ ਕੰਮ, ਬੰਦਾ ਆ ਗਿਆ ਕਹਿੰਦਾ ਘਰਾਂ। ਹਾਲ ਤਾਂ ਬੀਬੀ ਰਾਂ ਦੀਆਂ ਗੱਲਾਂ ਵੀ ਤੇ ਨਿਬੜੀਆਂ ਦੋਨਾਂ ਦੀਆਂ ਮਾਵਾਂ ਧੀਆਂ ਦੀਆਂ। ਉਧਰ ਮਹਾਸੀ ਕੋਲ ਨੂੰ ਜਾਣਾ ਤਾਂ ਹਲ ਮੁੰਡੇ ਦੀ ਖਬਰ ਜੀ ਲੈ ਕੇ ਆਉਣੀ ਸੀ, ਉਹ ਹੁਣ ਫੇਰ ਮਾਰ ਜੂਗਾ ਕਿਹੜਾ। ਮੰਮੀ ਹੋਰ ਕਿਆ ਕਰਨਾ ਫਿਰ? ਹੈ ਕਿਆ ਕਹਿੰਦੀ?
ਚੱਲ ਭਾਈ, ਹੁਣ ਜੇ ਤੈਨੂੰ ਹੁਣ ਫੋਨ ਆ ਗਿਆ ਫਿਰ ਔਖਾ ਹੈ।
ਮੈਂ ਤਾਂ ਕਹਿੰਦਾ ਵੀ ਮਾਰਿਆ ਹੁੰਦੇ ਕਿਹੜਾ। ਚੱਲ ਕੋਈ ਗੱਲ ਨਹੀਂ, ਹੁਣ ਉੱਧਰ ਵੀ ਜਾਣਾ ਜ਼ਰੂਰੀ, ਬੰਦਾ ਬੈਠਾ ਕੋਈ ਆ ਮਿਲਣ ਆਇਆ ਕੋਈ ਸਪੈਸ਼ਲ। ਚਲ ਹਾਂ, ਫਿਰ ਹੁਣ ਕਿਆ ਕਹਿ ਸਕਦੇ ਬੰਦੇ।
ਅੱਛਾ।
ਪਤਾ ਕੀ ਗੱਲ ਆ ਮਾਤਾ, ਜਿਹੜੇ ਫੋਰਨ ਤੇ ਆਉਂਦੇ ਮਾੜੇ ਮੋਟੇ ਨਾ, ਫਿਰ ਉਹਨਾਂ ਕੋਲ ਟਾਈਮ ਪੂਰਾ ਪੂਰਾ ਜਿਹੀ ਹੁੰਦਾ।
ਹਾਂ।
ਫਿਰ ਆਪਾਂ ਫਿਰ ਐਂ ਕਰਾਂਗੇ, ਵੇਲੇ ਕੁ ਵੇਲੇ ਜੇ ਫਿਰ ਮਾਰ ਜਾਊਂਗਾ ਕਿਹੜਾ।
ਲੈ।
ਆ ਕਿਆ ਇਹ ਹੈ?
ਮੋਟਰਸਾਈਕਲ ਨੂੰ ਸ਼ਗਨ, ਮੋਟਰਸਾਈਕਲ ਦਾ ਸ਼ਗਨ।
ਲੈ, ਡੇਢ ਸੌ ਦਾ ਤੈਨੂੰ ਡੱਬਾ ਲੈ ਕੇ ਆਇਆ ਮੈਂ, ਪੰਜਾਹ ਰੁਪਏ ਦਾ ਲੱਗਿਆ ਤੇਲ ਮੇਰਾ, ਦੋ ਸੌ ਰੁਪਈਆ ਆ, ਤਿੰਨ ਸੌ ਰੁਪਈਆ ਉੱਪਰ ਲਗਾਦਾ ਇਹ।
ਕੋਈ ਨਾ, ਕੋਈ ਹੁਣ ਤੈਨੂੰ ਵੀ ਸ਼ਗਨ ਦੇਣਾ ਹੈ, ਕੁੜੀ ਵੀ ਆਈ ਹੈ, ਮੋਟਰਸਾਈਕਲ ਗਿਆ, ਸੁਭ ਵੀ ਆਈ ਹੈ।
ਸੌ ਰੁਪਈਆ ਦੇ ਦੇ, ਸੌ ਰੁਪਈਆ ਦੇ ਦੇ ਬਸ।
ਫੜ ਫੜ ਫੜ
ਨਾ, ਇਹ ਕੰਮ ਨਹੀਂ ਹੋਣਾ।
ਫੜ।
ਸੌ ਰੁਪਈਆ ਦੇ ਦੇ ਜੇ ਦੇਣਾ ਹੈ।
ਕੋਈ ਨਾ, ਸੋਏ
ਨਹੀਂ, ਇਹ ਵੀ ਨਹੀਂ ਦੇਣਾ।
ਨਹੀਂ, ਸੌ ਵੀ ਨਹੀਂ ਲੈਣਾ ਸੀ, ਅਸੀਂ ਚਲੇ ਜਾਣਾ ਫਿਰ। ਹੁਣ ਤੂੰ ਦੱਸ ਦੀ ਮਹਾਂ ਸੀ ਨੂੰ ਵੀ ਕਿ ਵੀ ਜਾਣਾ ਪੈ ਗਿਆ ਜ਼ਰੂਰੀ, ਵੈਸੇ ਵੀਡੀਓ ਵੀ ਦੇਖ ਲੈਣੀ ਉਹਨਾਂ ਨੇ ਕਿ ਨਹੀਂ ਆਉਣਾ ਤਾਂ ਉਹਨਾਂ ਨੇ। ਹੈ ਫੋਨ ਆ ਗਿਆ ਬੰਦੇ ਕਰਕੇ, ਤਾਂ ਕਰਕੇ। ਚੱਲ ਸੇ ਵੀ ਉੱਠ ਕੇ ਚੱਲੀਏ ਫਿਰ, ਕਾਹਨੂੰ ਟਾਈਮ ਖਰਾਬ ਕਰਨਾ ਵਿਚਾਰਿਆਂ ਦਾ, ਹਨਾ?
ਥੋੜੇ ਦੇ ਦੇ।
ਬਰਤਨ ਕੋਈ
ਬੀਬੀ ਨੇ।
ਹਟੀ ਨਹੀਂ, ਤੂੰ ਵੀ ਲੈ ਲੈ, ਕਮਾ ਲਏ ਸੋ ਵੀ ਤੇਰੀ ਵੀ।
ਕੋਈ ਨਾ।
ਹੂੰ।
ਮੈਨੂੰ
ਜਾਣਾ ਸ਼ੁਭੂ, ਤੂੰ ਤਾਂ ਰਹਿ ਜਾਣਾ ਨਾਨੀ ਦੇ ਕੋਲ। ਨਹੀਂ, ਨਾਨੀ ਕੋਲ ਰਹਿ ਜਾ ਤੂੰ, ਚੱਲ।
ਨਾ।
ਉਹ ਨਹੀਂ, ਤੂੰ ਜਾ ਨਾਨੀ ਕੋਲ ਜਾ ਤੂੰ। ਉਹ ਤੂੰ ਨਿੰਦੂ ਕੋਲ ਮਿਲ ਲਈ ਹੈਂ, ਨਿੰਦੂ ਨੂੰ ਮਿਲ ਲਈ ਤੂੰ।
ਨਹੀਂ।
ਚੱਲ ਠੀਕ ਆ ਮਾਤਾ ਫਿਰ, ਹੈਂ।
ਚੰਗਾ ਪੁੱਤ, ਚੰਗਾ ਚੰਗਾ, ਫਿਰ ਜ਼ਰੂਰ ਆਇਓ।
ਓਕੇ, ਠੀਕ ਹੈ, ਓਕੇ।
ਤੁਝੇ ਚੱਕਰੇ।